ਇਹ ਅਸੀਂ ਬਣਾ ਰਹੇ ਹਾਂ ਜੀ ਮੂੰਗ ਦਾਲ ਦੇ ਪਕੌੜੇ। ਮੂੰਗੀ ਦੀ ਦਾਲ ਦੇ ਜਿਹੜੇ ਪਕੌੜੇ ਹੁੰਦੇ ਨੇਗੇ ਛੋਟੇ ਛੋਟੇ, ਬਹੁਤ ਸਵਾਦ ਬਣਦੇ ਨੇ ਅਤੇ ਪ੍ਰੋਟੀਨ ਨਾਲ ਭਰਪੂਰ ਹੁੰਦੇ ਨੇ। ਅੱਜ ਅਸੀਂ ਇਹ ਦਾਲ ਸਾਬਤ ਮੂੰਗੀ ਦੀ ਦਾਲ ਸੀ ਜਿਹੜੀ, ਉਹ ਹਰੀ ਮੂੰਗੀ ਸਾਬਤੀ, ਉਹ ਅਸੀਂ ਭਿਉਂ ਲਈ ਸੀ ਅਤੇ ਭਿਉਣ ਤੋਂ ਬਾਅਦ ਮਿਕਸੀ ਦੇ ਵਿੱਚ ਪਾ ਕੇ ਗ੍ਰੈਂਡ ਕਰ ਲਈ, ਵਿੱਚ ਨਮਕ ਮਿਰਚ ਰਲਾ ਕੇ। ਇਹ ਮੂੰਗੀ ਦੀ ਦਾਲ ਦੇ ਭੱਲੇ ਵੀ ਬਣ ਜਾਂਦੇ ਅਤੇ ਅਸੀਂ ਇਹਨਾਂ ਦੀ, ਪਰ ਅਸੀਂ ਤਾਂ ਅੱਜ ਇਹਨਾਂ ਦੀ ਸਬਜ਼ੀ ਬਣਾਵਾਂਗੇ ਕੋਫਤਿਆਂ ਵਾਂਗੂ। ਪਹਿਲਾਂ ਅਸੀਂ ਇਹ ਜਿਹੜੇ ਭੱਲੇ ਆ ਇਹ ਬਣਾ ਲਾਂਗੇ ਮੂੰਗ ਦਾਲ ਦੇ। ਊਂ ਤਾਂ ਕੋਫਤੇ ਵੀ ਕਹਿ ਦਿੰਦੇ ਇਹਨਾਂ ਨੂੰ, ਪਰ ਅਸੀਂ ਜੇ ਦਹੀਂ 'ਚ ਪਾ ਲਈਏ ਫਿਰ ਇਹ ਭੱਲੇ ਵੀ ਬਣ ਜਾਂਦੇ ਆ। ਅੱਜ ਅਸੀਂ ਇਹਨਾਂ ਦੀ ਬਣਾਵਾਂਗੇ ਸਬਜ਼ੀ ਵਿੱਚ ਆਲੂ ਪਾ ਕੇ, ਟੇਸਟੀ ਜਿਹੀ ਸਬਜ਼ੀ ਬਣਾਵਾਂਗੇ। ਬਹੁਤ ਹੀ ਸੋਹਣੇ ਦੇਖੋ ਕਲਰ ਹੈ ਇਹਨਾਂ ਦਾ, ਸਾਰੇ ਫੁੱਲ ਫੁੱਲ ਕੇ ਬਣੇ ਨੇ, ਵਧੀਆ ਪੋਲੇ ਪੋਲੇ ਸੌਫਟ। ਇਹ ਅਸੀਂ ਸਬਜ਼ੀ ਵਾਸਤੇ ਮਸਾਲਾ ਤਿਆਰ ਕਰੀ ਜਾਂਦੇ ਹਾਂ।
ਇਹ ਅੱਜ ਅਸੀਂ ਮੂੰਗੀ ਦੀ ਦਾਲ ਦੇ ਕੋਫਤੇ ਬਣਾਏ ਨੇ, ਆਲੂ ਪਾ ਕੇ ਬਣਾਵਾਂਗੇ ਵਿੱਚ। ਉਹਦੇ ਵਾਸਤੇ ਅਸੀਂ ਹੁਣ ਮਸਾਲਾ ਭੁੰਨੀ ਜਾਂਦੇ ਹਾਂ। ਟਮਾਟਰ ਅਤੇ ਅਦਰਕ ਅਤੇ ਪਿਆਜ਼ ਮਸਾਲੇ 'ਚ ਪਾਏ ਹੈਗੇ, ਅਤੇ ਹੁਣ ਅਸੀਂ ਇਹਦੇ ਵਿੱਚ ਦੂਸਰੇ ਮਸਾਲੇ ਵੀ ਪਾਵਾਂਗੇ। ਇਹਦੇ ਵਿੱਚ ਹੁਣ ਅਸੀਂ ਮਸਾਲੇ ਪਾਉਣੇ ਹੈਗੇ ਆਪਦੇ, ਹਲਦੀ, ਨਮਕ, ਕਾਲੀ ਮਿਰਚ, ਲਾਲ ਮਿਰਚ ਮਸਾਲੇ ਦੇ ਵਿੱਚ ਪਾਉਣੇ। ਮਸਾਲਾ ਸਾਡਾ ਭੁੱਜਿਆ ਹੀ ਪਿਆ ਹੈਗਾ। ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਮਲਾਈ ਪਾਵਾਂਗੇ। ਮਲਾਈ ਪਾਉਣ ਨਾਲ ਟੇਸਟ ਸਬਜ਼ੀ ਦਾ ਵਧੀਆ ਬਣ ਜਾਂਦਾ, ਕਰੀਮੀ ਜਿਹਾ ਟੇਸਟ ਹੋ ਜਾਂਦਾ। ਮੈਂ ਸਾਰੀਆਂ ਜਿਹੜੀਆਂ ਤਰੀ ਵਾਲੀਆਂ ਸਬਜ਼ੀਆਂ, ਸਾਰੀਆਂ ਦੇ ਵਿੱਚ ਮੈਂ ਮਲਾਈ ਪਾਉਣੀ ਹੈਗੀ। ਦੇਖੋ, ਸਬਜ਼ੀ ਦਾ ਟੈਕਸਚਰ ਵੀ ਨਾ ਕਿੰਨਾ ਸੋਹਣਾ ਬਣ ਜਾਂਦਾ ਮਲਾਈ ਪਾਉਣ ਦੇ ਨਾਲ। ਹੁਣ ਅਸੀਂ ਇਹਦੇ ਵਿੱਚ ਦੋ ਕੱਟੇ ਹੋਏ ਆਲੂ ਪਾਵਾਂਗੇ। ਦੇਖੋ, ਸਾਡੇ ਆਲੂ ਵੀ ਭੁੱਜ ਚੁੱਕੇ ਹੈਗੇ। ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਤਰੀ ਪਾ ਕੇ ਨਾ ਆਲੂਆਂ ਨੂੰ ਕੁਛ ਦੇਰ ਲਈ ਪਕਾਵਾਂਗੇ।
ਇਹ ਅਸੀਂ ਇਹਦੇ ਵਿੱਚ ਪਾਣੀ ਪਾਤਾ ਤੇ ਕੁਛ ਦੇਰ ਲਈ ਅਸੀਂ ਇਹਨੂੰ ਢੱਕ ਕੇ ਪਕਾਉਣੇ ਹੈਗੇ। ਆਲੂ ਜਦੋਂ ਸੌਫਟ ਹੋ ਗਏ, ਫਿਰ ਅਸੀਂ ਜਿਹੜੇ ਕੋਫਤੇ ਬਣਾਏ ਨੇ ਮੂੰਗੀ ਦੀ ਦਾਲ ਦੇ, ਫਿਰ ਅਸੀਂ ਉਹ ਵੀ ਇਹਦੇ ਵਿੱਚ ਪਾਵਾਂਗੇ। ਲਓ ਜੀ, ਆਲੂ ਅਸੀਂ ਕੁਛ ਦੇਰ ਲਈ ਢੱਕ ਕੇ ਪਕਾਏ। ਹੁਣ ਅਸੀਂ ਇਹਨਾਂ ਦੇ ਵਿੱਚ ਜਿਹੜੀ ਇਹ ਮੂੰਗ ਦਾਲ ਦੇ ਕੋਫਤੇ ਬਣਾਏ ਸੀਗੇ, ਇਹ ਪਾ ਦਿਆਂਗੇ। ਇਹਦੇ ਵਿੱਚ ਅਸੀਂ ਤਰੀ ਥੋੜ੍ਹੀ ਜਿਹੀ ਹੋਰ ਪਾਉਣੇ ਹੈਗੇ, ਪਾਣੀ ਥੋੜ੍ਹਾ ਜਿਹਾ ਘੱਟ ਹੈਗਾ। ਪਾਣੀ ਥੋੜ੍ਹਾ ਜਿਹਾ ਵੱਧ ਰੱਖਾਂਗੇ ਤਾਂ ਕਿ ਜਿਹੜੇ ਕੋਫਤੇ ਆ ਨਾ, ਇਹ ਵੀ ਪਾਣੀ ਮਗਰੋਂ ਸੋਖ ਲੈਂਦੇ ਹੈਗੇ। ਹੁਣ ਅਸੀਂ ਇਹਨੂੰ ਕੁਛ ਦੇਰ ਲਈ ਨਾ ਢੱਕ ਕੇ ਭਾਫ 'ਤੇ ਪਕਾਵਾਂਗੇ। ਜਦੋਂ ਦੇਖੋ ਉਬਾਲਾ ਜਿਹਾ ਆ ਗਿਆ, ਫਿਰ ਇਹ ਕੋਫਤੇ ਤਾਂ ਸਾਡੇ ਬਹੁਤ ਜ਼ਿਆਦਾ ਸੌਫਟ ਨੇ ਬਣੇ। ਹੁਣ ਅਸੀਂ ਇਹਨੂੰ ਢੱਕ ਕੇ ਥੋੜ੍ਹੀ ਦੇਰ ਲਈ ਹੋਰ ਪਕਾਉਣੇ ਹੈਗੇ। ਲਓ ਜੀ, ਸਬਜ਼ੀ ਸਾਡੀ ਹੁਣ ਬਣ ਕੇ ਤਿਆਰ ਹੈ। ਇਹ ਇਹਨਾਂ ਨੇ ਪਾਣੀ ਜਿਹੜਾ ਸੋਖ ਲਿਆ ਵੱਧ। ਥੋੜ੍ਹੇ ਜਿਹੇ ਅਸੀਂ ਰਸਾ ਇਹਦੇ ਵਿੱਚ ਹੋਰ ਪਾਣੀ ਪਾ ਕੇ ਕਰਾਂਗੇ। ਲਓ ਜੀ, ਸਾਡੀ ਸਬਜ਼ੀ ਬਣ ਕੇ ਰੈਡੀ ਹੈ, ਮੂੰਗੀ ਦੀ ਦਾਲ ਦੇ ਕੋਫਤੇ। ਵਿੱਚ ਅਸੀਂ ਆਲੂ ਪਾ ਕੇ ਬਣਾਏ ਆ ਇਹ।